ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਇਸ ਵੇਲੇ ਸ਼ਾਮਲ ਹਾਂ ਕੁਲਦੀਪ ਸਿੰਘ ਧਾਲੀਵਾਲ, ਹਲਕਾ ਵਿਧਾਇਕ ajnala. ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ajnala ਦੇ ਪਿੰਡ ਕੋਟ ਰਜਾਦਾ ਦੇ ਬਿਲਕੁਲ ਰਾਵੀ ਦਰਿਆ ਦੇ ਕੰਢੇ ਤੇ ਖੜੇ ਹਾਂ ਔਰ ਜਿੱਥੋਂ ਤੁਸੀਂ ਬੰਨ੍ਹ ਟੁੱਟਾ ਸੀਗਾ ਉੱਥੇ ਖੜੇ ਹਾਂ। ਇਹ ਜਿਹੜੀ ਜ਼ਮੀਨ ਹੈ ਇਹ ਕੋਟ ਰਜਾਦਾ ਦੇ ਸਾ- ਸਰਪੰਚ ਸਾਹਿਬ ਸਰਦਾਰ ਓਂਕਾਰ ਸਿੰਘ ਜੀ, ਇਹਨਾਂ ਦੀ ਜ਼ਮੀਨ ਹੈ ਜਿਸ 'ਚ ਰੇਤ ਜਿਹੜੀ ਪੈ ਗਈ ਹੈ, ਭਲ ਜਿਹੜੀ ਪੈ ਗਈ ਹੈ। ਸੋ ਅਸੀਂ ਸਰਕਾਰ ਵੱਲੋਂ ਐਸਡੀਐਮ ਸਾਹਿਬ ਨਾਲ ਆਏ ਨੇ, ਅਸੀਂ ਵੱਲੋਂ ਜਿਹੜਾ ਮੁੱਖ ਮੰਤਰੀ ਜੀ ਦੇ ਹੁਕਮਾਂ ਅਨੁਸਾਰ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਦੀ ਮਦਦ ਕਰ ਰਹੇ ਹਾਂ ਕਿ ਤੁਹਾਨੂੰ ਖੇਤ ਖਾਲੀ ਕਰਨ ਵਾਸਤੇ ਜਿਹੜੀ ਮਦਦ ਚਾਹੀਦੀ ਹੈ ਉਹ ਅਸੀਂ ਟਰੈਕਟਰ, ਟਰਾਲੀਆਂ, ਜੇਸੀਬੀ ਮਸ਼ੀਨਾਂ ਵਗੈਰਾ ਤੁਹਾਨੂੰ ਅਸੀਂ ਦਿਆਂਗੇ। ਤੁਸੀਂ ਆਪਣੀ ਰੇਤ ਵੀ ਕੱਢ ਲਓ, ਮਿੱਟੀ ਵੀ ਕੱਢ ਲਓ, ਜਿਹੜੀ ਭਲ ਆ ਇਹਨੂੰ ਵੀ ਕੱਢ ਕੇ, ਇਹਨਾਂ ਨੇ ਤੇ ਮੈਨੂੰ ਕਿਹਾ ਕਿ ਜਿਹੜੀ ਭਲ ਆ ਜਿੰਨੀ ਵੀ ਆ ਮੈਂ ਕੱਢ ਕੇ ਇਸੇ ਬੰਨ ਦੇ ਵਿੱਚ ਪਾ ਦੇਣੀ ਆ। ਸੋ ਇਹ ਰੇਤ ਜਿਹੜੀ ਆ ਅਸੀਂ ਇਹਨਾਂ ਨੂੰ ਕਢਾ ਕੇ ਇੱਕ ਪਾਸੇ ਕਰਾ ਦੇਣਾ। ਇਹ ਵੇਚਣਗੇ, ਇਹ ਰੱਖਣਗੇ, ਇਹਨਾਂ ਨੇ ਰੱਖਣੀ ਆ ਰੱਖ ਲੈਣ, ਵੇਚਣੀ ਆ ਵੇਚ ਲੈਣ, ਕੀ ਭਾਅ ਵੇਚਣੀ ਆ ਕੀ ਨਹੀਂ ਵੇਚਣੀ ਇਹ ਓਂਕਾਰ ਸਿੰਘ ਹੋਰਾਂ ਦੇ ਹੱਥ ਆ, ਕਿਉਂਕਿ ਇਹਨਾਂ ਦੀ ਪੈਲੀ ਆ। ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਅਸੀਂ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ, ਉਹ ਪਾਲਿਸੀ ਉਹਨਾਂ ਨੇ ਲਾਗੀ ਲਾਗੂ ਕੀਤੀ ਹੈ। ਇਸ ਕਰਕੇ ਜਿਹੜੇ ਕਿਸਾਨਾਂ ਦੀ ਇਹ ਮਤਲਬ ਪੈਲੀਆਂ ਦੇ ਵਿੱਚ ਰੇਤ ਆਈ ਹੈ ਉਹ ਆਪਣੀ ਰੇਤ ਜਿਹੜੀ ਚੁੱਕਣਗੇ, ਵੇਚਣਗੇ ਆਰਾਮ ਨਾਲ। ਉਹਨਾਂ ਨੂੰ ਜੇ ਕੋਈ ਮੁਨਾਫਾ ਹੋ ਜਾਊਗਾ ਤਾਂ ਵਿਚਾਰਿਆਂ ਦਾ ਜਿਹੜਾ ਝੋਨੇ ਦਾ ਨੁਕਸਾਨ ਹੋਇਆ ਉਹਦੀ ਕੁਝ ਹੱਦ ਤੱਕ ਜਿਹੜੀ ਪੂਰਤੀ ਹੋ ਜਾਊਗੀ। ਮੈਂ ਇੱਕ ਵਾਰ ਲੋਕਾਂ ਨੂੰ ਫੇਰ ਕਹਿਣਾ ਚਾਹੁੰਦਾ ਕਿ ਕੋਈ ਤਮਾਸ਼ਬੀਨ ਲੋਕ ਜਿਹੜੇ ਆ, ਜਿਨ੍ਹਾਂ ਦਾ ਕੋਈ ਕੰਮ ਨਹੀਂ, ਨਾਨ ਸੀਰੀਅਸ ਲੋਕ ਨੇ, ਉਹਨਾਂ ਨੇ ਕੱਲ ਇੱਕ ਵੀਡੀਓ ਪਾਤੀ ਜੀ ਕਿ ਘੋਨੇਵਾਲ ਮਾਈਨਿੰਗ ਹੋ ਰਹੀ ਹੈ। ਸਰ, ਘੋਨੇਵਾਲ ਦੇ ਵਿੱਚ ਮਹਾਂਪੁਰਸ਼ ਸਾਡੇ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ, ਸੰਤ ਜਗਤਾਰ ਸਿੰਘ ਜੀ tarn taran ਵਾਲੇ, ਬਹੁਤ ਵੱਡੀ ਲੈਵਲ ਤੇ ਦੋ ਬਹੁਤ ਵੱਡੇ ਜਿਹੜੇ ਪਏ ਆ, ਮਤਲਬ ਜਿੱਥੋਂ ਪਾੜ ਪਿਆ ਉਹਨਾਂ ਨੂੰ ਉਹ ਬੰਨ ਰਹੇ। ਉੱਥੇ ਬਹੁਤ ਸਾਰੇ ਟਿੱਪਰ ਵਿਚਾਰੇ ਮਿੱਟੀ ਲਿਆ ਰਹੇ ਲੋਕ, ਟਰਾਲੀਆਂ ਦੇ ਮਿੱਟੀ ਲਿਆ ਰਹੇ ਆ। ਉੱਥੇ ਵੀ ਅਸੀਂ ਸ਼ੁਰੂ ਕਰਾਈ ਸੀਗੀ ਔਰ ਉੱਥੇ ਵੀ ਜੇ ਕਿ ਕਿਸਾਨ ਨੇ ਰੇਤ ਵੇਚੀ ਹੈ ਤਾਂ ਕਾਹਦੀ ਮਾਈਨਿੰਗ ਆ? ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ, ਪਤਾ ਨਹੀਂ ਕਿੱਦਾਂ ਦੇ ਲੋਕ ਨੇ ਇਹ ਜਿਹੜੇ ਇਦਾਂ ਦੇ। ਕੱਲ ਨੂੰ ਓਂਕਾਰ ਵੇਚਣ ਜਾਊ ਤਾਂ ਕਹਿਣਗੇ ਇੱਥੇ ਮਾਈਨਿੰਗ ਹੁੰਦੀ ਆ। ਇਸ ਕਰਕੇ ਸ਼ਰਮ ਆਉਣੀ ਚਾਹੀਦੀ ਆ। ਜਦ ਵੀਡੀਓ ਵਾਡੀਓ ਪਾਉਣ ਤੋਂ ਪਹਿਲਾਂ ਪਹਿਲਾਂ ਵੇਖ ਲਿਆ ਕਰੋ ਵੀ ਕੀ ਹੋ ਰਿਹਾ ਕਿੱਥੇ। ਵਾ। ਚਾਰ ਚੁਫੇਰੇ ਤੋਂ ਲੋਕ ਮਰਨ ਦੇ ਵਿਚਾਰੇ ਡੁੱਬੇ ਆ, ਕਿਹੜਾ ਪਾਗਲ ਆ ਜਿਹੜਾ ਇਹੋ ਜਿਹੇ ਟਾਈਮ 'ਚ ਮਾਈਨਿੰਗ ਕਰੂਗਾ? ਇਹ ਮਾਈਨਿੰਗ ਨਹੀਂ ਹੋ ਰਹੀ। ਕਿਸਾਨ ਆਪਣੇ ਖੇਤਾਂ 'ਚੋਂ ਰੇਤ ਕੱਢੂਗਾ, ਚਾਹੇ ਰੇਤ ਉਹਨੇ ਰੱਖਣੀ ਆ, ਚਾਹੇ ਰੇਤ amritsar ਵੇਚਣੀ ਆ, ਅਜਨਾਲੇ ਵੇਚਣੀ, ਜਿੱਥੇ ਮਰਜ਼ੀ ਖੜ ਕੇ ਵੇਚਣੀ, ਉਹਨੂੰ ਪੂਰਾ ਅਧਿਕਾਰ ਦਿੱਤਾ ਸਰਕਾਰ ਨੇ। ਸੋ ਇਹ ਵੀ ਓਂਕਾਰ ਸਿੰਘ ਹੋਣੀ ਵੀ ਆਪਣੀ ਰੇਤ ਇਹਨਾਂ ਦੀ ਆ, ਪਤਾ ਨਹੀਂ ਛੇ ਛੇ ਸੱਤ ਸੱਤ ਫੁੱਟ ਡੂੰਘੀ ਆ, ਕਿੰਨੀ ਮਤਲਬ ਨਿਕਲ ਆਉਣੀ ਆ। ਇਹ ਓਂਕਾਰ ਸਿੰਘ ਹੋਣੀ ਵੇਚਣਗੇ, ਕੋਈ ਮਾਇਨਿੰਗ ਨਹੀਂ ਹੈ। ਇਹ ਸਰਕਾਰ ਦੀ ਪਾਲਿਸੀ ਦਾ ਹਿੱਸਾ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ। ਕੋਈ ਹੋਰ ਬੰਦਾ, ਕਿਸੇ ਦੀ ਕੋਈ ਹਿੰਮਤ ਨਹੀਂ ਹੈ ਕਿ ਇਸ ਏਰੀਏ ਦੇ ਵਿੱਚ ਮਾਈਨਿੰਗ ਕਰਦੇ, ਨਾ ਪਹਿਲਾਂ ਹੀ ਨਾ ਹੋਣੀ, ਨਾ ਕਦੀ ਬੀਐਸਐਫ ਤੇ ਫੌਜ ਨੇ ਇੱਥੇ ਕਦੀ ਕਿਸੇ ਨੂੰ ਪ੍ਰਵਾਨਗੀ ਦਿੱਤੀ ਆ ਤੇ ਨਾ ਹੋਣੀ ਦਿੰਦੇ। ਉਹ ਪਿੱਛੇ ਆਏ ਤੇ ਪੰਜਾਂ ਥਾਵਾਂ ਤੇ ਬੀਐਸਐਫ ਦੇ ਜਵਾਨ ਬੈਠੇ ਆ, ਪਰ ਉਹਨਾਂ ਨੂੰ ਦੱਸਿਆ ਅੱਜ ਦਾ ਇਹ ਵੀ ਆਪਾਂ ਮਤਲਬ ਸਰਕਾਰ ਆ ਰਹੀ ਹੈ, ਐਸਡੀਐਮ ਸਾਹਿਬ ਨੇ ਆਪ ਆ ਕੇ ਕਰਕੇ ਸਾਰੀ ਜਿਹੜੀ ਸ਼ੁਰੂਆਤ ਕਰਾਈ ਹੈ। ਸੋ ਮੈਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਰੇਤ ਚੁੱਕੋ, ਜਿੱਥੇ ਤੁਹਾਨੂੰ ਸਾਡੀ ਲੋੜ ਆ ਅਸੀਂ ਤੁਹਾਡੀ ਜ਼ਮੀਨ ਖਾਲੀ ਕਰਾ ਕੇ ਦੇਵਾਂਗੇ, ਤੁਹਾਡੀ ਜ਼ਮੀਨ ਕਣਕ ਲਈ ਤਿਆਰ ਕਰਾ ਕੇ ਦਾਂਗੇ। ਜਿੰਨੀ ਮਦਦ ਸਰਕਾਰ ਵੱਲੋਂ ਚਾਹੂ- ਚਾਹੀਦੀ ਹੋਊਗੀ ਉਹ ਮਦਦ ਅਸੀਂ ਕਰਾਂਗੇ। ਸੋ ਮੈਂ ਇਹ ਓਂਕਾਰ ਸਿੰਘ ਹੋਣੀ ਜਿਹੜੇ ਸਾਡੇ ਸਰਪੰਚ ਨੇ ਕੋਟ ਰਜਾਦਾ ਦੇ, ਸਾਡੇ ਹਲਕੇ ਦੇ ਬੜੇ ਚੰਗੇ ਸਰਪੰਚ ਨੇ, ਉਹਨਾਂ ਨੂੰ ਇਹ ਬੇਨਤੀ ਕਰਨਾ ਹੈ। ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਇਸ ਵੇਲੇ ਆਪਾਂ ਸਰ ਵਿਧਾਨ ਸਭਾ ਹਲਕਾ ajnala ਦੇ ਦੂਜੋਵਾਲ ਪਿੰਡ ਦੇ ਵਿੱਚ ਖੜੇ ਹਾਂ। ਦੂਜੋਵਾਲ ਪਿੰਡ ਦਾ ਇਹ ਸਕੂਲ ਨੇ, ਸਕੂਲਾਂ ਦੇ ਵਿੱਚ ਆਪਾਂ ਖੜੇ ਹਾਂ। ਪ੍ਰਾਇਮਰੀ ਸਕੂਲ ਦੀ ਬਿਲਡਿੰਗ ਦਾ ਬਹੁਤ ਨੁਕਸਾਨ ਹੋਇਆ ਤੇ ਉਧਰ ਦੂਜੀ ਮਿਡਲ ਸਕੂਲ ਦੀ ਵੀ ਜਿਹੜੀ ਆ ਉਹਦੀਆਂ ਕੰਧਾਂ ਜਿਹੜੀਆਂ ਡਿੱਗ ਪਈਆਂ ਤੇ ਮ- ਜਿਹੜਾ ਥੱਲਿਓਂ ਕਮਰੇ ਬਹਿ ਗਏ ਆ। ਅਸੀਂ ਸਾਰੇ ਥਾਵਾਂ ਤੇ ਦੇਖਦੇ ਹਾਂ ਕਿ ਕਿਹੜੀ ਕਿਹੜੀ ਬਿਲਡਿੰਗ ਖਰਾਬ ਹੋ ਗਈ ਆ, ਕਿਹੜਾ ਕਿਹੜਾ ਘਰ ਲੋਕਾਂ ਦਾ ਖਰਾਬ ਹੋ ਗਿਆ। ਫਸਲਾਂ ਤੇ ਪੱਕਾ ਹੀ ਆ ਕਿ ਇੱਥੇ ਪਾਣੀ ਆਇਆ, ਸਭ ਨੂੰ ਪਤਾ, ਉਹ ਤਾਂ ਸੌ ਪਰਸੈਂਟ ਹੋ ਜਾਣੀ ਆ। ਪਰ ਸਾਡੇ ਲਈ ਇੱਕ ਇਹ ਬਹੁਤ ਜ਼ਰੂਰੀ ਆ ਕਿ ਜਿਹੜਾ ਸਾਡਾ ਬੁਨਿਆਦੀ ਢਾਂਚਾ ਹੈ, ਜਿਹੜੇ ਸਾਡੇ ਸਕੂਲ ਨੇ, ਹਸਪਤਾਲ ਨੇ, ਸਾਡੀਆਂ ਰੋਡਸ ਨੇ, ਇਹਨਾਂ ਨੂੰ ਦੁਬਾਰਾ ਜਿਹੜਾ ਡਿਵੈਲਪ ਕਰਨਾ। ਔਰ ਸੀਐਮ ਸਾਹਿਬ ਨੇ ਕਿਹਾ ਕਿ ਸਾਰੇ ਜਿਹੜੇ ਸਕੂਲ ਖਰਾਬ ਹੋ ਗਏ ਆ, ਉਹਨਾਂ ਨੂੰ ਦੁਬਾਰਾ ਆਪਾਂ ਉੱਥੇ ਬੱਚਿਆਂ ਦੇ ਫਰਨੀਚਰ ਦਾ ਸਮਾਨ, ਕਿਤਾਬਾਂ ਦਾ ਸਮਾਨ, ਹਰ ਚੀਜ਼, ਉਹ ਜਿੱਥੇ ਕਮਰੇ ਬਹਿ ਗਏ ਆ, ਉੱਥੇ ਮਤਲਬ ਜਿਹੜਾ ਉਹ ਅਸੀਂ ਦੁਬਾਰਾ ਉਹਨੂੰ ਬਣਾਵਾਂਗੇ। ਸੋ ਅੱਜ ਅਸੀਂ ਇਹ ਬਿਲਡਿੰਗਾਂ ਜਿਹੜੀਆਂ ਦੇਖਦੇ ਹਾਂ, ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਹਾਂ। ਅੱਗੇ ਵੀ ਅਜੇ ਜਾਣਾ ਤਿੰਨ ਪਿੰਡਾਂ ਦੇ ਵਿੱਚ। ਸਾਰੇ ਥਾਵਾਂ ਤੇ ਇਹ ਚੀਜ਼ਾਂ ਦੇਖ ਰਹੇ ਹਾਂ ਕਿ ਜਿਹੜੀਆਂ ਚੀਜ਼ਾਂ ਬਣਨ ਵਾਲੀਆਂ ਥੋੜੀਆਂ ਬਹੁਤੀਆਂ ਉਹਨੂੰ ਬਣਾਇਆ ਜਾਵੇ, ਨਹੀਂ ਤੇ ਨਵੇਂ ਸਿਰੇ ਤੋਂ ਜਿਹੜੀਆਂ ਚੀਜ਼ਾਂ ਦਾ ਕੰਮ ਹੋਣ ਵਾਲਾ ਉਹ ਜਿਹੜਾ ਕੀਤਾ ਜਾਵੇ। ਸੋ ਇਹ ਅਸੀਂ ਸਾਰੇ ਨਾਲੇ ਦੇ ਵਿੱਚ, ਕਿਉਂਕਿ ਪਾਣੀ ਬੜਾ ਆ, ਇੱਥੇ ਵੀ ਜਿੱਥੇ ਆਪਾਂ ਖਲੋਤੇ ਆ ਪੰਜ ਪੰਜ ਛੇ ਛੇ ਫੁੱਟ ਪਾਣੀ ਸੀਗਾ। ਇਸ ਪਿੰਡ ਦੇ ਵਿੱਚ ਵੀ ਪਾਣੀ ਸੀ। ਪਿੰਡ ਦੀ ਚਾਰ ਚੁਫੇਰੇ ਫਸਲ ਸਾਰੀ ਖਰਾਬ ਹੋ ਗਈ। ਝੋਨਾ ਜਿਹੜਾ ਇੱਥੇ ਸੀਗਾ ਬਾਸਮਤੀ, ਉਹ ਸਾਰੀ ਖਰਾਬ ਹੋ ਗਈ। ਉਹ ਆਪਾਂ ਜਾਇਜ਼ਾ ਜਿਹੜਾ ਲੈ ਰਹੇ ਸੀਗੇ ਔਰ ਲਾਜ਼ਮੀ ਸਾਡੀ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਹਰ ਕਿਸਾਨ ਦਾ, ਹਰ ਮਜ਼ਦੂਰ ਦਾ, ਜਿਹਦਾ ਵੀ ਨੁਕਸਾਨ ਹੋਇਆ, ਉਹਦੀ ਪੂਰੀ ਜਿਹੜੀ ਆ ਮਦਦ ਕਰਨਗੇ।